ਲੈ ਆਹ ਫੋਨ ਦੇ ਵਿੱਚ ਗੇਮ ਖੇਡਦੇ ਹਾਂ, ਆਹ ਕਰਨਾ ਪਬਜੀ, ਇਹਨੂੰ ਦੇਖਦਾ ਕਰਕੇ ਕੀ ਹੁੰਦਾ ਆ ਇਹਦੇ ਵਿੱਚ।
ਵੀਰੇ ਕਿਵੇਂ ਆ?
ਹਾਂ, ਵਧੀਆ ਲੱਗਦੀ ਆ।
ਉਹ ਹਾਂ ਵੀ ਮਨਜੋਤ ਸਿੰਘ, ਉਹ ਠੀਕ ਠਾਕ ਆ ਤੂੰ?
ਹਾਂ ਯਾਰ ਵੀਰੇ, ਇੱਕ ਤੈਨੂੰ ਗੱਲ ਕਹਿਣੀ ਸੀ।
ਉਹ ਬੋਲ ਬੋਲ।
ਵੀਰੇ, ਮੇਰੀ ਮੰਮੀ ਫੋਨ ਭੁਲੇਖੇ ਨਾਲ ਘਰੇ ਰੱਖ ਗਈ, ਉਹਦਾ ਚਾਰਜਰ ਨਾਲ ਲੈ ਗਈ ਹੈ।
ਹਾਂ। ਹਾਂ ਹਾਂ।
ਹੁਣ ਮੇਰੇ ਫੋਨ ਦੀ ਬੈਟਰੀ ਹੋ ਗਈ ਡਾਊਨ। ਮੈਨੂੰ ਯਾਰ ਆਪਣਾ ਚਾਰਜਰ ਦੇ ਦੇਂਗਾ?
ਅੱਛਾ। ਆਹ ਗੱਲ ਨਹੀਂ ਪੁੱਗਦੀ ਬਾਈ ਨਾ, ਆ ਚਾਰਜਰ ਮੈਂ ਤਾਂ ਨਹੀਂ ਦਿੰਦਾ ਹੈਗਾ। ਵਾਹ ਓਏ ਤੇਰੇ, ਮੇਰੀ ਭਾਵੇਂ ਜਿੰਦ ਕੱਢ ਲਾ, ਪਰ ਚਾਰਜਰ ਮੈਂ ਕਦੇ ਨਹੀਂ ਦਿੰਦਾ। ਕਿਹੋ ਗੱਲਾਂ ਕਰਦਾ ਤੂੰ ਯਾਰ। ਇਹ ਮੇਰੇ ਫੋਨ ਦਾ ਚਾਰਜਰ ਆ, ਮੇਰੇ ਫੋਨ ਨੂੰ ਲੱਗੂਗਾ, ਤੇਰੇ ਫੋਨ ਨੂੰ ਲੱਗ ਜੂਗਾ ਇਹ? ਆਹ ਓਏ ਤੇਰੇ।
ਵੀਰੇ, ਮੇਰੇ ਫੋਨ ਨੂੰ ਲੱਗ ਜੂਗਾ,
ਉਹ ਨਹੀਂ ਨਹੀਂ ਬਾਈ, ਇਹ ਨਹੀਂ ਹੋ ਸਕਦਾ ਹੈਗਾ। ਹੋਰ ਕੁਛ ਗੱਲ ਕਰ ਲਾ ਤੂੰ, ਚਾਰਜਰ ਨਹੀਂ ਮੈਂ ਦਿੰਦਾ।
ਮੈਂ ਚਾਰਜਰ ਲਾ ਕੇ ਤੈਨੂੰ ਵਾਪਸ ਕਰ ਦੂੰ।
ਉਹ ਨਹੀਂ ਨਹੀਂ ਨਹੀਂ, ਮੈਂ ਨਹੀਂ ਦੇਣਾ ਤੈਨੂੰ ਚਾਰਜਰ।
ਮੈਂ ਤੇਰੇ ਇੰਨੇ ਔਖੇ ਟਾਈਮ ਤੇ ਕੰਮ ਆਉਂਦਾ ਹੁੰਨਾ। ਜਦ ਤੂੰ ਕਦੇ ਦੁਕਾਨ ਤੇ ਚੀਜ਼ ਲੈਣ ਜਾਣਾ, ਤੈਨੂੰ ਕੋਈ ਚੀਜ਼ ਨਹੀਂ ਦਿੰਦਾ, ਮੈਂ ਤੈਨੂੰ ਆਪਣੇ ਘਰੋਂ ਲਿਆ ਕੇ ਦਿੰਦਾ, ਦੇਖ ਲਾ ਉਹ ਚੀਜ਼।
ਉਹ ਇਹ ਤਾਂ ਸਾਲਾ ਮਹੀਨੇ ਜੇ ਮਾਰੀ ਜਾਂਦਾ ਆ। ਓਹੋ ਓ ਯਾਰ, ਤੂੰ ਚੀਜ਼ ਦੀ ਗੱਲ ਕਰ, ਦੱਸ ਤੈਨੂੰ ਮੇਰੇ ਘਰੋਂ ਕਿਹੜੀ ਚੀਜ਼ ਚਾਹੀਦੀ ਆ? ਚਾਹ ਪੱਤੀ ਚਾਹੀਦੀ ਆ? ਲਵੇਂਗਾ ਕਿੱਥੇ, ਮੇਰੇ ਕੋਲ ਹੈ ਹੀ ਨਹੀਂ। ਚੀਨੀ ਚਾਹੀਦੀ ਆ? ਦਊਂਗਾ ਕਿੱਥੇ, ਹੈ ਉਹ ਨਹੀਂ। ਆਟਾ ਚਾਹੀਦਾ? ਮੈਂ ਕਿੱਥੇ ਦਊਂਗਾ, ਮੈਂ ਤਾਂ ਆਪ ਮੰਗ ਕੇ ਲਿਆਇਆ ਤਾ। ਉਹ ਲੈ ਦੇ ਕੇ ਮੇਰੇ ਕੋਲ ਇੱਕ ਚਾਰਜਰ ਆ ਆਹਾ, ਤੇ ਇਹ ਵੀ ਮੈਂ ਤੈਨੂੰ ਦੇ ਦੇਵਾਂ ਹੈ। ਵਾਹ ਓਏ ਤੇਰੇ, ਆ ਗੱਲ ਨਹੀਂ ਪੁੱਗਣੀ ਹੈਗੀ ਨਾ। ਘਾਟੇ ਦਾ ਸੌਦਾ ਬਾਈ, ਘਾਟੇ ਦਾ, ਮੈਂ ਨਹੀਂ ਦਿੰਦਾ ਤੈਨੂੰ। ਤੈਨੂੰ ਪਤਾ ਪਬਜੀ ਖੇਡਣੀ ਹੁੰਦੀ ਆ ਮੈਂ ਆ, ਪਹਿਲੇ ਨਹੀਂ ਕੋਈ ਬੰਦਾ ਮਾਰਦਾ ਮੇਤੋਂ, ਮੈਂ ਤੈਨੂੰ ਚਾਰਜਰ ਦੇ ਦੇਵਾਂ, ਫੇਰ ਬੰਦੇ ਮੈਨੂੰ ਮਾਰੀ ਜਾਣਗੇ। ਵਾਹ ਓਏ ਤੇਰੇ।
ਵੀਰੇ, ਤੈਨੂੰ ਯਾਦ ਆ ਜਦ ਤੇਰੇ ਘਰੇ ਚੀਨੀ ਨਹੀਂ ਸੀ, ਚਾਹ ਪੱਤੀ ਨਹੀਂ ਸੀ, ਮੈਂ ਤੈਨੂੰ ਆਪਣੇ ਘਰੋਂ ਚੋਰੀ ਕਰਕੇ ਲਿਆ ਕੇ ਚਾਹ ਪਿਲਾਈ ਸੀ? ਤੈਨੂੰ ਯਾਦ ਆ ਜਦ ਤੂੰ ਵਿਆਹ ਤੇ ਜਾਣਾ ਸੀ, ਤੇਰੇ ਪੈਰਾਂ 'ਚ ਜੁੱਤੀ ਨਹੀਂ ਸੀ, ਲੱਤਾਂ 'ਚ ਪੈਂਟ ਨਹੀਂ ਸੀ, ਮੈਂ ਤੈਨੂੰ ਆਪਣੇ ਘਰੋਂ ਆਪਣੇ ਡੈਡੀ ਦੀ ਜੁੱਤੀ ਔਰ ਪੈਂਟ ਚੋਰੀ ਕਰਕੇ ਲਿਆ ਕੇ ਦਿੱਤੀ? ਤੋੜਤੀ ਉਹੀ ਯਾਰੀ। ਇੱਕ ਚਾਰਜਰ ਪਿੱਛੇ ਤਾਂ ਯਾਰੀ ਤੋੜਤੀ ਯਾਰ।
ਯਾਰ, ਕਿਹੋ ਜਿਹੀਆਂ ਗੱਲਾਂ ਕਰਦਾ ਤੂੰ। ਚਾਰਜਰ ਤਾਂ ਦੇਖ ਮੈਂ ਤੈਨੂੰ ਦਿੰਦਾ ਨਹੀਂ ਹੈਗਾ, ਠੀਕ ਆ ਕਿ ਨਹੀਂ? ਜੇ ਗੁੱਸੇ ਹੋਗਾ ਗਿਲੇ ਹੋ, ਜੇ ਜ਼ਿਆਦਾ ਤੂੰ ਕਰਦਾ ਤਾਂ ਨਹੀਂ। ਆ ਚੱਕ ਫੋਨ। ਕਿਹੋ ਜਿਹੀਆਂ ਗੱਲਾਂ ਕਰੀਏ ਨਾ। ਜਾ
ਚੱਲ, ਤੇਰੀ ਮੇਰੀ ਯਾਰੀ ਅੱਜ ਤੋਂ ਖਤਮ। ਮੈਂ ਫੋਨ ਨਹੀਂ ਦਿੰਦਾ, ਮੰਗਣ ਨਹੀਂ, ਠੀਕ ਆ?
ਜਾ ਜਾ, ਭੱਗ ਜਾ। ਹੱਦ ਹੋ ਗਈ ਯਾਰ, ਉਈਓ ਸਾਨ ਗਣਾਈ ਜਾਂਦਾ ਮੇਰੇ ਉੱਪਰ। ਭੱਜ ਭੱਜ ਉਰੇ ਤੋਂ, ਉਈਓ ਗਣਾਈ ਜਾਂਦਾ ਆ। ਮੈਂ ਨਹੀਂ ਦਿੰਦਾ ਹੈਗਾ। ਆ ਰਹੇਗਾ ਮੇਰੇ ਕੋਲ ਇੱਕ ਚਾਰਜਰ, ਲੈ ਦੇ ਕੇ ਚਾਰਜਰ ਆ, ਉਹ ਦਮਾ ਤੈਨੂੰ ਚਾਰਜਰ, ਆਪਣਾ ਨਹੀਂ ਲਿਆ ਸਕਦੇ ਚਾਰਜਰ।
ਆਏ ਹੋਏ, ਫੋਨ ਮਿਲ ਗਿਆ ਮੈਨੂੰ ਇੰਨਾ ਮਹਿੰਗਾ। ਉਹ ਚਾਰਜਰ ਦਾ ਕੀ ਕਰਾਂਗੇ? ਇਹਦੇ ਚ ਆਰਾਮ ਨਾਲ ਹੁਣ ਤਾਂ ਗੇਮਾਂ ਬੈਠ ਕੇ ਆਏ ਹਾਏ ਖੇਡਾਂਗੇ ਗੇਮਾਂ। ਵਧੀਆ ਫੋਨ ਮਿਲ ਗਿਆ, ਘਰੇ ਲੈ ਕੇ ਚੱਲਦਾ। ਉਹਨੇ ਹੁਣ ਲੈਣਾ ਵੀ ਨਹੀਂ ਮੇਰੇ ਤੇ। ਚੱਲੋ।
ਪਰ ਮੈਂ ਯਾਰ ਫੋਨ ਤਾਂ ਉਹਨੂੰ ਦਿੱਤਾ ਆ, ਚਾਰਜਰ ਦੇ ਨਾਲ ਚਾਰਜ ਕਿਹਨੂੰ ਕਰੂੰਗਾ ਓਏ?